ਭਗਵੰਤ ਮਾਨ ਦੇ ਆਹ ਕੰਮ ਦੀ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਉਨੀ ਘੱਟ ਆ। ਲੋੜਵੰਦ ਪਰਿਵਾਰਾਂ ਨੂੰ ਲੜਕੀ ਦੇ ਵਿਆਹ ਸਮੇਂ ਇਕਵੰਜਾ ਹਜ਼ਾਰ ਰੁਪਇਆ ਦਿੰਦਾ। ਤੇ ਜਿਹਨੂੰ ਜਿਹਨੂੰ ਇਹ ਕੰਮ ਚੰਗਾ ਲੱਗਦਾ, ਫਿਰ ਵੀਡੀਓ ਸ਼ੇਅਰ ਕਰਕੇ ਕਮੈਂਟਾਂ 'ਚ ਦੋ ਸ਼ਬਦ ਜ਼ਰੂਰ ਪ੍ਰਸ਼ੰਸਾ 'ਚ ਲਿਖ ਦਿਓ ਕਿ ਦੋ ਹਜ਼ਾਰ ਸਤਾਈ 'ਚ ਦੁਬਾਰਾ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਓਗੇ, ਇਹ ਵੀ ਜ਼ਰੂਰ ਦੱਸਿਓ। ਦੱਸਿਓ ਕਿਵੇਂ ਲੱਗਿਆ ਇਕਵੰਜਾ ਹਜ਼ਾਰ ਵਾਲਾ ਤੋਹਫਾ?
ਤੇ ਉਹੀ ਇਕਵੰਜਾ ਹਜ਼ਾਰ ਚ ਸਰਦਾਰ ਹੈਂਡਲੂਮ ਬਰਨਾਲੇ ਵਾਲੇ ਪੂਰਾ ਦਾਜ ਦਾ ਸਮਾਨ ਦੇ ਦਿੰਦੇ ਨੇ।
ਕੀ ਕੀ ਸਮਾਨ ਦਿੰਦੇ ਨੇ, ਆਓ ਦਿਖਾਉਣੇ ਆ। ਇਕਵੰਜਾ ਹਜ਼ਾਰ ਵਾਲਾ ਦੱਸ ਦਿਓ ਹੁਣ।
ਇਕਵੰਜਾ ਹਜ਼ਾਰ ਚ ਸਾਰਾ ਸਮਾਨ ਆਪਾਂ ਦਿੰਨੇ ਜੀ। ਆ ਬਾਕਸ ਬੈੱਡ ਦਿੰਨੇ ਆ, ਨਾਲ ਇਹਦੇ ਗੱਦੇ ਦਿੰਨੇ ਆ।
ਅੱਛਾ ਜੀ।
ਇਹਦੇ ਨਾਲ ਆਪਾਂ ਵੱਡੀ ਅਲਮਾਰੀ ਦਿੰਨੇ ਆ ਜੀ।
ਪੰਜ ਸੱਤ ਦੀ?
ਹਾਂਜੀ ਹਾਂ, ਨਾਲ ਵੱਡਾ ਪ੍ਰੈਸ ਟੇਬਲ ਜੀ।
ਆਹ ਵੀ?
ਹਾਂਜੀ ਹਾਂ, ਵੱਡਾ ਕੂਲਰ ਨਾਲ ਦੇਵਾਂਗੇ ਜੀ।
ਅੱਛਾ, ਆਹ ਕੂਲਰ ਆ ਗਏ ਜੀ।
ਹਾਂਜੀ ਹਾਂ, ਵੱਡੇ ਕੂਲਰ ਜਿਹੜਾ ਮਰਜ਼ੀ ਲਓ ਜੀ। ਇਹਦੇ ਨਾਲ ਸੋਫੇ ਪੰਜ ਸੀਟ ਵਾਲਾ ਨਾਲ ਦੇਵਾਂਗੇ, ਟੇਬਲ ਪੱਚੀ ਰੰਗ ਆ ਬੈੱਡਾਂ 'ਚ, ਪੱਚੀ ਸੋਫਿਆਂ 'ਚ ਜੀ।
ਅੱਛਾ।
ਨਾਲ ਚਾਰ ਛੋਟੀਆਂ ਆਈਟਮਾਂ ਕਰਕੇ ਗਿਆਰਾਂ ਆਈਟਮਾਂ ਹੋ ਗਈਆਂ ਟੋਟਲ ਜੀ।
ਤੇ ਡਿਲੀਵਰੀ?
ਡਿਲੀਵਰੀ ਸਾਰੇ ਪੰਜਾਬ ਦੀ ਫ੍ਰੀ ਹੈ ਜੀ, ਆਪਾਂ ਨੂੰ ਡਿਲੀਵਰੀ ਸਾਰੀ ਫਿਰ ਪੰਜਾਬ ਦੀ ਫ੍ਰੀ ਦੇਵਾਂਗੇ।
ਖੜੇ ਕਿੱਥੇ ਆ? ਸਰਦਾਰ ਹੈਂਡਲੂਮ ਬਰਨਾਲਾ। ਤੇ ਜਿਹਨੂੰ ਵੀ ਇਹ ਸਮਾਨ ਚਾਹੀਦਾ, ਬਸ ਫੋਨ ਕਰ ਦਿਓ, ਸਮਾਨ ਤੁਹਾਡੇ ਘਰੇ ਪਹੁੰਚ ਜਾਊਗਾ।